ਕਿਸੇ ਟਾਈਮ ਤੇ ਮੈਂ ਦੇਖਿਆ ਹੋਇਆ, ਤੁਸੀਂ ਦੱਸੋ, ਪਾਣੀ ਮੈਂ ਤਾਂ ਦੇਖਿਆ ਹੋਇਆ ਉੱਪਰ ਤੱਕ।
ਜੀ।
ਬਿਲਕੁਲ ਹਾਂ, ਉੱਪਰ ਤੱਕ ਪਾਣੀ ਅਸੀਂ ਰੋਡ ਤੱਕ।
ਆਪਾਂ ਜਿਹੜਾ ਪੁਲ ਆ ਜੀ ਆਰ ਪਾਰ ਅਸੀਂ ਦੇਖਿਆ ਆ, ਆਰ ਪਾਰ ਪਾਣੀ ਦੇਖਿਆ ਆ,
ਇਹ ਪੁਲ ਦੇ ਵੀ ਆਰ ਪਾਰ ਪਾਣੀ ਦੇਖਿਆ ਗਿਆ।
ਹਾਂ, ਆਰ ਪਾਰ ਦੇਖਿਆ।
ਆਰ ਪਾਰ ਦੇਖਿਆ ਆ।
ਇਹ ਪੁਲ ਵੀ ਐ ਹਿਲਦਾ ਹੀ ਤਾਂ ਪੁਲ ਵੀ ਡਿੱਗ ਗਿਆ ਸੀ ਇੱਕ ਵਾਰ।
ਉੱਨੀ ਸੌ ਅਠਾਸੀ 'ਚ ਇੱਦਾਂ ਦਾ ਵਹਾਅ ਆਇਆ ਜੀ, ਬਹੁਤ ਜ਼ਿਆਦਾ
ਉੱਨੀ ਸੌ ਅਠਾਸੀ ਚ
ਇਹ ਪੁਰਾਣੀਆਂ ਬਾਜ਼ਾਰ ਨਿਕਲਿਆ ਜੀ ਵਿੱਚੋਂ, ਇੱਥੋਂ ਆਪਾਂ ਖੁਦ ਦੇਖਿਆ ਹੋਇਆ, ਛੋਟੀ ਇੱਟ ਦਾ ਖੂਹੀਆਂ ਦੇਖੀਆਂ ਹੋਈਆਂ ਵਾ।
ਪਾਣੀ
ਤੇ ਹੁਣ ਉਸ ਤੋਂ ਬਾਅਦ ਆ ਹੁਣ ਆਪਾਂ ਨੂੰ ਦੇਖਣ ਨੂੰ ਮਿਲਦਾ ਪਿਆ।
ਤੁਹਾਨੂੰ ਦੱਸਣਾ ਚਾਹੁੰਦਾ ਹਾਂ ਔਰਤਾਂ ਨੂੰ ਉਹਨਾਂ ਨੂੰ ਦੇਖ ਕੇ ਲੋਕ ਇੰਨੇ ਅਵੇਅਰ ਹੋ ਗਏ। ਇਸ ਲਈ ਇਹ ਸੜਕਾਂ ਦੇ ਵਿੱਚੋਂ ਇੰਨੇ ਵਿੱਚੋਂ ਲੋਕ ਬਹੁਤ ਦੂਰ ਚੱਕ ਕੇ ਸਫਾਈ ਕਰਨ ਲੱਗ ਪਏ ਔਰ ਡਸਟਬਿਨ
ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਨਿਊਜ਼ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਹਿਮਾਚਲ ਦੇ ਬਾਰਡਰ ਦੇ ਲਾਗੇ ਹੁਸ਼ਿਆਰਪੁਰ ਵਸਦਾ ਹੈ, ਤਾਂ ਜਦੋਂ ਜਦੋਂ ਭਾਰੀ ਮੀਂਹ ਪੈਂਦਾ ਹੈ, ਚਾਹੇ ਉਹ ਹੁਸ਼ਿਆਰਪੁਰ 'ਚ ਜਾਂ ਹਿਮਾਚਲ ਦੇ ਵਿੱਚ, ਤਾਂ ਲੋਕੀ ਇਹੀ ਕਿਆਸਰਾਈਆਂ ਲਗਾਉਂਦੇ ਨੇ ਕਿ ਅੱਜ ਭੰਗੀ ਚੋਅ ਦੇ ਵਿੱਚ ਪਾਣੀ ਆਇਆ ਹੋਵੇਗਾ ਜਾਂ ਨਹੀਂ।
ਕਾਗਜ਼ ਦੇ
ਹਾਲਾਂਕਿ ਕੱਲਾ ਭੰਗੀ ਚੋਅ ਦੇ ਵਿੱਚ ਹੀ ਨਹੀਂ, ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿੱਥੋਂ ਵੀ ਚੋਅ ਹੋ ਕੇ ਜਾਂਦੇ ਨੇ ਉਹਨਾਂ ਦੇ ਵਿੱਚ ਪਾਣੀ ਆ ਜਾਂਦਾ ਹੈ। ਤਾਂ ਕਈ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ ਹੁਸ਼ਿਆਰਪੁਰ ਜ਼ਿਲ੍ਹੇ ਤੋਂ, ਜਿੱਥੋਂ ਕਿ ਵੱਖ-ਵੱਖ ਪਿੰਡਾਂ ਦੇ ਜਾਂ ਭੰਗੀ ਚੋਅ ਦੇ ਵਿੱਚ ਕਈ ਵਾਰ ਪਾਣੀ ਆ ਚੁੱਕਿਆ ਹੈ। ਤਾਂ ਤਸਵੀਰਾਂ ਨੇ ਜਿਹੜੀਆਂ ਕਿ ਉਹ ਵੀ ਤੁਹਾਡੇ ਨਾਲ ਫੇਰ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਨੇ ਜਿਹੜੀਆਂ ਕਿ ਉਹ ਫੇਰ ਤੁਹਾਡੇ ਨਾਲ ਭੰਗੀ ਚੋਅ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਅੱਜ ਪਾਣੀ ਦਾ ਬਹਾਵ ਹੈ। ਸਵੇਰ ਤੋਂ ਹੀ ਜਿਹੜਾ ਕਿ ਪਾਣੀ ਚੱਲ ਰਿਹਾ ਹੈ, ਤਾਂ ਪਾਣੀ ਦਾ ਬਹਾਵ ਅੱਜ ਕਾਫੀ ਤੇਜ਼ ਹੈ। ਤਾਂ ਉਸ ਨੂੰ ਦੇਖਦੇ ਹੋਏ ਵੀ ਜਿਹੜੇ ਲੋਕ ਨੇ ਉਹ ਕਿਨਾਰਿਆਂ ਦੇ ਉੱਤੇ ਖੜੇ ਹੋਏ ਨੇ। ਕੋਈ ਵੀ ਫਿਲਹਾਲ ਦੀ ਘੜੀ ਦੇ ਵਿੱਚ ਇਸ ਨੂੰ ਪਾਰ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ ਹੈ, ਕਿਉਂਕਿ ਕਈ ਵਾਰੀ ਨੁਕਸਾਨ ਦੀਆਂ ਵੀ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਆਈਆਂ ਨੇ। ਪਹਿਲਾਂ ਇਹੀ ਜਗ੍ਹਾ ਤੋਂ ਟਰੱਕ ਪਾਣੀ ਦੇ ਬਹਾਵ ਦੇ ਕਾਰਨ ਰੁੜ ਜਾਂਦਾ ਹੈ, ਥੱਲੇ ਨੂੰ ਚਲ ਜਾਂਦਾ ਹੈ। ਤਾਂ ਉੱਥੇ ਹੀ ਉਸ ਤੋਂ ਬਾਅਦ ਵੀ ਕਈ ਘਟਨਾਵਾਂ ਜਿਹੜੀਆਂ ਕਿ ਹੋਈਆਂ ਨੇ, ਕਦੀ ਮੋਟਰਸਾਈਕਲ ਕਿਸੇ ਦਾ ਰੁੜ ਜਾਂਦਾ ਹੈ। ਲੋਕ ਕਿਉਂਕਿ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਬਿਨਾਂ ਬਹਾਵ ਦੀ ਜੱਜਮੈਂਟ ਤੋਂ, ਕਿਉਂਕਿ ਅਸੀਂ ਜਦੋਂ ਵੀ ਚੋਅ ਦੇ ਵਿੱਚੋਂ ਲੰਘਦੇ ਹਾਂ ਜਾਂ ਸੜਕ ਜਿੱਥੋਂ ਪਾਣੀ ਆ ਰਿਹਾ ਹੈ ਉੱਥੋਂ ਲੰਘਦੇ ਹਾਂ, ਸਾਨੂੰ ਪਾਣੀ ਦੀ ਜੱਜਮੈਂਟ ਪਾਣੀ ਦੀ ਜੱਜਮੈਂਟ ਹੈ ਜਿਹੜੀ ਉਹ ਨਹੀਂ ਹੁੰਦੀ। ਕਈ ਵਾਰੀ ਇੱਕਦਮ ਹੀ ਤੇਜ਼ ਪਾਣੀ ਆ ਜਾਂਦਾ ਹੈ। ਤਾਂ ਉੱਥੇ ਜਿੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਅੱਜ ਇਸ ਚੀਜ਼ ਨੂੰ ਸੀਰੀਅਸਲੀ ਦੇਖਦੇ ਹੋਏ ਬੈਰੀਕੇਡਿੰਗ ਕੀਤੀ ਗਈ ਹੈ, ਤਾਂ ਸਿਵਲ ਡਿਫੈਂਸ ਦੀਆਂ ਟੀਮਾਂ ਨੇ ਜਾਂ ਰੈਸਕਿਊ ਟੀਮਸ ਵੀ ਜਿਹੜੀਆਂ ਕਿ ਨੇ ਉਹ ਵੀ ਇੱਥੇ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਜਿਹੜਾ ਕਿ ਕੀ ਡਿਊਟੀ ਜਿਹੜੀ ਕਿ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਤਾਂ ਹੁਣ ਗੱਲ ਕਰਦੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਕੁਮਾਰ ਮੱਖਣ।
ਸੁਰਿੰਦਰ ਕੁਮਾਰ ਮੱਖਣ, ਜ਼ਿਲ੍ਹਾ ਹੁਸ਼ਿਆਰਪੁਰ। ਜਿੱਦਾਂ ਕਿ ਬਰਸਾਤਾਂ ਦਾ ਮੌਸਮ ਹੈ, ਸਾਡੇ ਡਿਪਟੀ ਕਮਿਸ਼ਨਰ ਮੈਡਮ ਤੇ ਸਾਡੇ district commandant Punjab home guard ਤੇ ਸਾਡੇ ਸੀਪੀਸੀ ਮਨਿੰਦਰ ਸਾਹਿਬ ਤੇ ਸਾਡੇ ਰੈਸਕਿਊ ਟੀਮ ਦੇ ਇੰਚਾਰਜ ਜਿਹੜੇ ਦਵਿੰਦਰ ਸਿੰਘ ਵੱਧਣ ਜੀ, ਜਿੱਦੇ ਉਹਨਾਂ ਨੂੰ ਕਾਲ ਆਈ ਕਿ ਭੰਗੀ ਚੋਅ ਵਿੱਚ ਪਾਣੀ ਆਇਆ, ਤਾਂ ਸਾਡੀ ਜਿਹੜੀ ਰੈਸਕਿਊ ਟੀਮ ਹੈ ਪੰਜਾਬ ਹੋਮਗਾਰਡ ਦੀ ਅਤੇ ਸਿਵਲ ਡਿਫੈਂਸ ਦੀ, ਉਹ ਇੱਥੇ ਮੌਕੇ ਤੇ ਪਹੁੰਚ ਗਈ ਹੈ ਤੇ ਮੌਕੇ ਤੇ ਪਹੁੰਚ ਕੇ ਆਪਣਾ ਜਿਹੜਾ ਮੌਕਾ ਸਾਂਭਿਆ ਗਿਆ ਹੈ। ਲੋਕਾਂ ਨੂੰ ਅਪੀਲ ਕਰ ਰਹੇ ਆ ਬਾਰ-ਬਾਰ ਡਿਪਟੀ ਕਮਿਸ਼ਨਰ ਵੱਲ ਮੈਡਮ ਵੱਲੋਂ ਵੀ ਤੇ ਸਾਡੇ ਜਿਹੜੇ ਰੈਸਕਿਊ ਟੀਮ ਦੇ ਮੈਂਬਰ ਨੇ ਪੰਜਾਬ ਹੋਮਗਾਰਡ ਅਤੇ ਸਿਵਲ ਡਿਫੈਂਸ ਦੇ, ਇਹਨਾਂ ਵੱਲੋਂ ਵੀ ਬਾਰ-ਬਾਰ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣਾ ਜਿਹੜਾ ਨੁਕਸਾਨ ਹੋਣ ਤੋਂ ਬਚੋ ਤੇ ਪਾਣੀ ਦੇ ਵਿੱਚ ਨਾ ਜਾਓ। ਹੁਣ ਕਈ ਵਾਰ ਦੇਖਿਆ ਕਿ ਆਪਾਂ ਬਾਈਕ ਲੈ ਕੇ ਜਾਂ ਆਪਣੀ ਗੱਡੀ ਲੈ ਕੇ ਦੂਸਰੇ ਨੂੰ ਦਿਖਾਉਣ ਦੇ ਲਈ ਕਿ ਆਪਾਂ ਪਾਣੀ ਵਿੱਚੋਂ ਲੰਘ ਸਕਦੇ ਹਾਂ, ਲੇਕਿਨ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ, ਪਾਣੀ ਦਾ ਵਹਾਅ ਤੇਜ਼ ਹੁੰਦਾ ਹੈ। ਇਸ ਕਰਕੇ ਲੋਕਾਂ ਨੂੰ ਵਾਰ-ਵਾਰ ਅਪੀਲ ਕੀਤੀ ਜਾਂਦੀ ਹੈ ਕਿ ਪਾਣੀ ਦੇ ਵਿੱਚ ਨਾ ਜਾਇਆ ਜਾਵੇ, ਕਿਉਂਕਿ ਇੱਕ ਤਾਂ ਵੈਸੇ ਹੀ ਹੈ ਜਿਹੜੀ ਪੁਲੀ ਦੀ ਹਾਲਤ ਹੈ ਬੜੀ ਹੀ ਖਾਸਤਾ ਹੈ, ਥਾਂ ਥਾਂ ਤੇ ਟੋਏ ਪਏ ਹੋਏ, ਪਤਾ ਨਹੀਂ ਲੱਗਦਾ ਕਿ ਕਿੱਥੇ ਕੀ ਹੋ ਜਾਣਾ। ਇਸ ਕਰਕੇ ਲੋਕਾਂ ਨੂੰ ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਕਿ ਪਾਣੀ ਦੇ ਵਿੱਚ ਜਾਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ ਤੇ ਆਪਣੀ ਜਾਨ ਬਚਾਓ ਤੇ ਆਪਣੇ ਘਰਦਿਆਂ ਦੀ ਫੈਮਿਲੀ ਬਾਰੇ ਪਿੱਛੇ ਸੋਚੋ ਤਾਂ ਜੋ ਨੁਕਸਾਨ ਨਾ ਹੋ ਸਕੇ, ਕਿਉਂਕਿ ਹਰੇਕ ਪਰਿਵਾਰ ਨੂੰ ਆਪਣੇ ਜੀਅ ਦੀ ਲੋੜ ਹੈ। ਤੇ ਆਪਾਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪ ਸੁਰੱਖਿਅਤ ਰਹੋ ਤੇ ਆਪਣੇ ਘਰਦਿਆਂ ਨੂੰ ਸੁਰੱਖਿਅਤ ਰੱਖੋ। ਤੇ ਮੈਡਮ ਦੀਆਂ ਦਿੱਤੀਆਂ ਹੋਈਆਂ ਹਦਾਇਤਾਂ, ਜਿਹੜੀਆਂ ਡਿਪਟੀ ਕਮਿਸ਼ਨਰ ਮੈਡਮ ਵੱਲੋਂ ਹਦਾਇਤਾਂ ਦਿੱਤੀਆਂ ਹੋਈਆਂ, ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੀਆਂ ਆਗਿਆ ਦਾ ਪਾਲਣ ਕਰੋ ਤੇ ਸਾਡੇ ਜਿਹੜੇ rescue team, Punjab home guard ਤੇ ਸਿਵਲ ਡਿਫੈਂਸ, ਇਹਨਾਂ ਦਾ ਪੂਰਾ ਸਾਥ ਦਿਓ ਜੀ। ਧੰਨਵਾਦ ਜੀ।
ਸੋ ਰੈਸਕਿਊ ਟੀਮ ਦੇ ਨਾਲ ਨਾਲ ਸਿਵਲ ਡਿਫੈਂਸ ਦੇ ਟੀਮ ਵੀ ਮੌਜੂਦ ਹੈ। ਸਰ, ਤੁਸੀਂ ਵੀ ਜਦੋਂ ਵੀ ਪਾਣੀ ਆਉਂਦਾ ਹੈ ਲਗਾਤਾਰ ਇੱਥੇ ਡਿਊਟੀ ਕਰਦੇ ਦਿਸਦੇ ਹੋ, ਤੇ ਲੋਕੀ ਕਿਸ ਤਰ੍ਹਾਂ ਦੇ ਨਾਲ ਰਿਸਪਾਂਸ ਦੇ ਰਹੇ ਨੇ ਜਦੋਂ ਤੁਸੀਂ ਸਮਝਾਉਂਦੇ? ਕਿਉਂਕਿ ਕਈ ਲੋਕੀ ਅਸੀਂ ਦੇਖਦੇ ਆ ਪਾਰ ਕਰਨ ਦੀ ਕੋਸ਼ਿਸ਼ ਤੁਹਾਡੇ ਬਾਰ-ਬਾਰ ਸਮਝਾਉਣ ਤੋਂ ਬਾਅਦ ਵੀ ਕਰਦੇ ਨੇ ਜੀ।
ਦੇਖੋ ਭਾਈ ਸਾਹਿਬ ਜੀ, ਇਸ ਤਰ੍ਹਾਂ ਹੈਗਾ ਵੀ ਸਾਨੂੰ ਜਦੋਂ ਵੀ ਕੋਈ ਚੋਅ ਦੇ ਵਿੱਚ ਪਾਣੀ ਆ ਜਾਂਦਾ ਜਾਂ ਕੋਈ ਇਦਾਂ ਦਾ ਕਿਸੇ ਜਗ੍ਹਾ ਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਕੋਈ ਦੁਰਘਟਨਾ ਹੁੰਦੀ ਆ, ਸਾਨੂੰ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦੇ ਹੁਕਮਾਂ ਮੁਤਾਬਕ ਅਸੀਂ ਉੱਥੇ ਪਹੁੰਚਦੇ ਹਾਂ। ਹੁਣ ਵੀ ਸਵੇਰੇ ਜਦੋਂ ਚੋਅ ਦੇ ਵਿੱਚ ਪਾਣੀ ਆਇਆ ਤਾਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦੇ ਹੁਕਮਾਂ ਮੁਤਾਬਕ ਅਸੀਂ ਇੱਥੇ ਪਹੁੰਚੇ ਹਾਂ। ਪਹੁੰਚ ਕੇ ਦੇਖਿਆ, ਪਰ ਲੋਕ ਦੇਖਦੇ ਨਹੀਂ। ਆ ਪਿਛਲੀ ਇੱਕ ਰਾਤ ਨੂੰ ਇੱਕ ਥਾਰ ਵਾਲਾ ਇਸੇ ਹੀ ਕਾਜ਼ਵੇ ਦੇ ਵਿੱਚ ਆਪਣੀ ਥਾਰ ਨੂੰ ਬਾੜ ਲਿਆ ਤੇ ਆਪਣੀ ਜਾਨ ਨੂੰ ਜੋਖਮ 'ਚ ਪਾ ਲਿਆ। ਬਹੁਤ ਔਖਾ ਰਿਸਕਿਊ ਕਰਕੇ ਉਹਨੂੰ ਬਚਾਇਆ ਗਿਆ। ਪਰ ਲੋਕ ਸਮਝਦੇ ਨਹੀਂ, ਇਹ ਨਹੀਂ ਸਮਝਦੇ ਵੀ ਸਾਡੀ ਇਹ ਇਕੱਲਿਆਂ ਦੀ ਜਾਨ ਨਹੀਂ, ਇਹ ਸਾਡੇ ਪਰਿਵਾਰ ਸਾਡੇ ਮਗਰ ਹੈਗਾ, ਇਹ ਸਮਝਦੇ ਨਹੀਂ। ਫਿਰ ਸਾਡੀ ਸਿਵਲ ਡਿਫੈਂਸ ਦੀ ਟੀਮ ਤੇ ਚੜ੍ਹਦਾ ਸੂਰਜ ਸੰਸਕਾਰੀ ਟੀਮ ਦੇ ਮੈਂਬਰਾਂ ਨੇ ਤੇ ਪੰਜਾਬ ਹੋਮਗਾਰਡ ਦੇ ਮੈਂਬਰਾਂ ਨੇ ਰਿਸਕਿਊ ਕਰਕੇ ਉਹਨਾਂ ਨੂੰ ਬਚਾਇਆ। ਹੋਰ ਵੀ ਬਹੁਤ ਵਾਰੀ ਇਦਾਂ ਹੋਇਆ, ਚੱਲਦੇ ਬਹਾਵ ਦੇ ਵਿੱਚ ਕੋਈ ਪੈਦਲ ਤੁਰ ਪੈਂਦਾ, ਕੋਈ ਮੋਟਰਸਾਈਕਲ ਚੋਂ ਲੰਘਣ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਅਸੀਂ ਉਹਨਾਂ ਨੂੰ ਕਾਫੀ ਅਵੇਅਰ ਕਰਦੇ, ਲੋਕ ਪਰ ਸਮਝਦੇ ਨਹੀਂ। ਹੁਣ ਵੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਸਾਰੇ ਕਾਜ਼ਵਿਆਂ ਦੀ ਸਾਰੇ ਕਾਜ਼ਵਿਆਂ ਦੇ ਵਿੱਚ ਬੈਰੀਕੇਡ ਕਰ ਦਿੱਤੇ।
ਬੰਦ ਕਰ ਦਿੱਤਾ। ਸਿਵਲ ਡਿਫੈਂਸ ਤੇ ਸਰ ਚੜ੍ਹਦਾ ਸੂਰਜ ਸੰਸਕਾਰੀ ਟੀਮ ਦੇ ਮੈਂਬਰ ਇਸ ਵੇਲੇ ਆਪਣੀ ਖੂਬ ਡਿਊਟੀ ਨਿਭਾ ਰਹੇ ਆ ਤੇ ਲੋਕਾਂ ਨੂੰ ਰੋਕ ਰਹੇ ਆ ਵੀ ਇਹਦੇ ਵਿੱਚ ਵੜਨ ਦੀ ਕੋਸ਼ਿਸ਼ ਨਾ ਕਰੋ, ਇਹ ਪਾਣੀ ਆ, ਇਹਦਾ ਬਹਾਅ ਬਹੁਤ ਤੇਜ਼ ਆ।
ਸੋ ਇਹ ਸਿਵਲ ਡਿਫੈਂਸ ਦੀਆਂ ਟੀਮਸ ਵੀ ਵਲੰਟੀਅਰ ਨੇ ਤੇ ਰੈਸਕਿਊ ਟੀਮਸ ਵੀ ਇੱਥੇ ਮੌਜੂਦ ਨੇ। ਤਾਂ ਉੱਥੇ ਪਾਣੀ ਦਾ ਬਹਾਵ ਤੁਹਾਡੇ ਨਾਲ ਫੇਰ ਮੈਂ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹਾ ਕਰ ਰਿਹਾ ਵਾਂ। ਪਾਣੀ ਦਾ ਬਹਾਵ ਤੁਸੀਂ ਦੇਖ ਸਕਦੇ ਹੋ ਅੱਜ ਕਿੰਨਾ ਤੇਜ਼ ਹੈ। ਤਾਂ ਬੀਤੇ ਦਿਨਾਂ ਦੀ ਵੀ ਜੇਕਰ ਗੱਲ ਕਰੀਏ ਤਾਂ ਬੀਤੀ ਰਾਤ ਇੱਕ ਥਾਰ ਗੱਡੀ ਵਾਲਾ ਜਦੋਂ ਇਸ ਕਾਜਵੇ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਥਾਰ ਦਾ ਜਿਹੜਾ ਕਿ ਬੈਲੈਂਸ ਡੋਲ ਜਾਂਦਾ ਹੈ। ਪਾਣੀ ਦਾ ਬਹਾਵ ਤੇਜ਼ ਹੋਣ ਕਾਰਨ ਉਹ ਥਾਰ ਜਿਹੜੀ ਕਿ ਥੱਲੇ ਨੂੰ ਪਲਟ ਜਾਂਦੀ ਹੈ। ਹਾਲਾਂਕਿ ਉਸ ਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਇੰਨਾ ਨਹੀਂ ਹੋਇਆ, ਥੋੜਾ ਬਹੁਤਾ ਗੱਡੀ ਦਾ ਨੁਕਸਾਨ ਜ਼ਰੂਰ ਹੋਇਆ ਹੈ। ਪਰੰਤੂ ਗੱਲ ਫੇਰ ਉੱਥੇ ਹੀ ਆ ਕੇ ਮੁੱਕਦੀ ਹੈ ਕਿ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਬੈਰੀਗੇਟਿੰਗ ਕਰਤੇ ਕਰ ਦਿੱਤੇ ਕਰ ਦਿੰਦੇ ਨੇ ਤਾਂ ਉਹਨਾਂ ਦਾ ਮਕਸਦ ਬੈਰੀਗੇਟਿੰਗ ਕਰਨਾ ਇਹ ਨਹੀਂ ਹੈਗਾ ਕਿ ਅਸੀਂ ਲੋਕਾਂ ਸਿੰਪਲ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ। ਪਰੰਤੂ ਫੇਰ ਵੀ ਕਈ ਵਾਰ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਆਪਾਂ ਬੀਤੀ ਰਾਤ ਥਾਰ ਵਾਲੇ ਇਨਸੀਡੈਂਟ ਦੀ ਗੱਲ ਕਰ ਲਈਏ ਜਾਂ ਫਿਰ ਹਰਗੜ ਚੋ ਵਿਖੇ ਜਦੋਂ ਪਿਓ ਧੀ ਰੁੜ ਗਏ ਰੁੜ ਗਏ ਸੀਗੇ, ਉਹਨਾਂ ਦਾ ਵੀ ਬਚਾ ਰਿਹਾ, ਜਾਂ ਕੱਲ ਆਪਾਂ ਨਾਰੇ ਡਾਡੇ ਦੀ ਗੱਲ ਕਰੀਏ ਤਾਂ ਉੱਥੇ ਦੇ ਚੋ ਦੇ ਵਿੱਚ ਵੀ ਦੋ ਨੌਜਵਾਨ ਸੀਗੇ, ਉਹ ਰੁੜ ਗਏ ਸੀਗੇ, ਤਾਂ ਉਹਨਾਂ ਦਾ ਵੀ ਬਚਾ ਰਿਹਾ ਹੈ। ਮੋਟਰਸਾਈਕਲ ਸਮੇਤ ਉਹਨਾਂ ਵੱਲੋਂ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਫੇਰ ਬਾਰ-ਬਾਰ ਹੀ ਇਹੀ ਚੇਤਾਵਨੀ ਪ੍ਰਸ਼ਾਸਨ ਵੱਲੋਂ ਵੀ ਦਿੱਤੀ ਜਾਂਦੀ ਹੈ, ਵੱਖ-ਵੱਖ ਟੀਮਾਂ ਵੀ ਇੱਥੇ ਖੜੀਆਂ ਕੀਤੀਆਂ ਗਈਆਂ ਨੇ
ਤੇ ਬੋਲਣਾ ਕਿ ਪ੍ਰਸ਼ਾਸਨ ਬੈਰੀਕੇਡ ਕੀਤੀ ਹੈ। ਧੰਨਵਾਦ।
ਤੇ ਬਾਕੀ ਜਿਹੜੀਆਂ ਟੀਮਸ ਵੀ ਨੇ ਇੱਥੇ ਮੌਜੂਦ ਨੇ, ਵਲੰਟੀਅਰਸ ਨੇ ਸਿਵਲ ਡਿਫੈਂਸ ਦੇ ਜਾਂ ਰੈਸਕਿਊ ਟੀਮ ਦੇ ਮੈਂਬਰ ਮੌਜੂਦ ਨੇ, ਤਾਂ ਅਸੀਂ ਇਹਨਾਂ ਨੂੰ ਵੀ ਜਿਹੜਾ ਕਿ ਸਲਾਮ ਕਰਨਾ ਚਾਹਾਂਗੇ। ਬਹੁਤ ਵਧੀਆ ਇਹਨਾਂ ਦੇ ਵੱਲੋਂ ਵੀ ਕੰਮ ਆਪਣਾ ਕੀਤਾ ਜਾ ਰਿਹਾ ਹੈ, ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਜੇਕਰ ਇਹ ਵੀਰ ਸਾਰੇ ਇੱਥੇ ਨਾ ਹੋਣ, ਜੇ ਟੀਮ ਇੱਥੇ ਨਾ ਹੋਵੇ, ਤਾਂ ਅਸੀਂ ਜ਼ਰੂਰ ਇਹ ਕਹਿ ਸਕਦੇ ਹਾਂ ਕਿ ਲੋਕਾਂ ਵੱਲੋਂ ਇਸ ਕਾਜਵੇ ਨੂੰ ਫਿਰ ਤੋਂ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਹਾਲਾਂਕਿ ਇਹਨਾਂ ਦੀ ਮੁਸਤੈਦੀ ਹੈ, ਇੱਕ ਪਿਆਰ ਭਰੀ ਭਾਵਨਾ ਦੇ ਨਾਲ ਸਭ ਨੂੰ ਸਮਝਾਇਆ ਜਾਂਦਾ ਹੈ, ਪਰ ਫਿਰ ਵੀ ਜੇ ਕੋਈ ਆਪਣੀ ਮਰਜ਼ੀ ਕਰਨਾ ਚਾਹੁੰਦਾ ਹੋਵੇ ਤਾਂ ਮਰਜ਼ੀ ਤਾਂ ਲੋਕਾਂ ਵੱਲੋਂ ਕੀਤੀ ਹੋਈ ਜਾਂਦੀ ਹੈ, ਤਾਂ ਜਿਸ ਦਾ ਨੁਕਸਾਨ ਵੀ ਸਿੱਧੇ ਸਿੱਧੇ ਦੇਖਣ ਨੂੰ ਮਿਲਦਾ ਹੈ। ਤਾਂ ਇਹੀ ਲਾਈਵ ਐਂਡ ਕਰਨ ਤੋਂ ਪਹਿਲਾਂ ਅਸੀਂ ਇਹੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗੇ ਕਿ ਅੱਜ ਪਾਣੀ ਦਾ ਬਹਾਵ ਤੇਜ਼ ਹੈ, ਉੱਪਰ ਵੀ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਤਾਂ ਇਸ ਕਾਜਵੇ ਨੂੰ ਜਿਹੜੇ ਚੋਅ ਦੇ ਨੇ, ਇਕੱਲਾ ਇਹੀ ਨਹੀਂ ਜਿੰਨੇ ਵੀ ਪਿੰਡਾਂ 'ਚ ਚੋਅ ਨੇ, ਉਹਨਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਇਆ ਜਾਵੇ, ਕਿਉਂਕਿ ਸਭ ਦਾ ਪਰਿਵਾਰ ਉਹਨਾਂ ਨੂੰ ਘਰ ਉਡੀਕ ਰਿਹਾ ਹੈ। ਸੋ ਸਭ ਅਜਿਹੀਆਂ ਹਰਕਤਾਂ ਜਿਹੜੀਆਂ ਕਿ ਨਾ ਕਰੋ ਤੇ ਸੁਖਮਈ ਤਰੀਕੇ ਦੇ ਨਾਲ ਆਪਣੇ ਘਰ ਪਹੁੰਚੋ।